ਮਰਜ ਕਰੋ, ਮਰਜ ਕਰੋ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, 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 ਜਿੰਦਾਬਾਦ।
ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੀਤੇ ਵਾਅਦੇ ਪੂਰੇ ਕਰੋ, ਪੂਰੇ ਕਰੋ, ਪੂਰੇ ਕਰੋ। ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰੋ, ਮਰਜ ਕਰੋ, ਮਰਜ ਕਰੋ।
ਕਿ ਬਈ ਅਸੀਂ ਸਿਰ ਜੋੜੀਏ, ਅਸੀਂ ਉਹ ਕੱਚੇ ਮੁਲਾਜ਼ਮਾਂ ਦੇ ਨਾਲ ਸਿਰ ਜੋੜੀਏ ਕਿ ਜਿਹੜੇ ਪੀੜਤ ਨੇ। ਅਸੀਂ ਉਹ ਮੁਲਾਜ਼ਮ ਮਜ਼ਦੂਰਾਂ ਦੀ ਜਥੇਬੰਦੀਆਂ ਨਾਲ ਸਿਰ ਜੋੜੀਏ, ਉਹਨਾਂ ਨਾਲ ਏਕਾ ਕਰੀਏ ਜਿਹੜੀਆਂ ਸੜਕਾਂ ਤੇ ਨੇ। ਅਸੀਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜਿਹੜੀ, ਉਹਨਾਂ ਨਾਲ ਏਕਾ ਕਰੀਏ ਜਿਹੜੀ ਜ਼ਮੀਨਾਂ ਦੀ ਲੜਾਈ ਲੜ ਰਹੇ ਨੇ। ਅਸੀਂ ਡੈਮੋਕ੍ਰੈਟਿਕ ਟੀਚਰ ਫਰੰਟ ਨਾਲ ਏਕਾ ਕਰੀਏ ਜਿਹੜੀਆਂ ਸਾਰੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਚੱਲਦੇ ਨੇ। ਲੜਨ ਵਾਲੀਆਂ ਧਿਰਾਂ ਬਹੁਤ ਨੇ। ਅੱਜ ਅਸੀਂ ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਆਏ ਹਾਂ। ਸਾਡੇ ਵਿੱਚ ਸਾਡੀਆਂ ਭੈਣਾਂ ਜਿੰਨੀਆਂ ਕੁ ਨੂੰ ਸੁਨੇਹਾ ਤਾਂ ਬਹੁਤ ਨੂੰ ਲੱਗਿਆ ਸੀ, ਸਾਡੀਆਂ ਤਿੰਨ ਭੈਣਾਂ ਮਿਡ ਡੇ ਮੀਲ ਵਾਲੀਆਂ ਆਈਆਂ ਨੇ, ਉਹ ਵੀ ਪੀੜਤ ਨੇ, ਉਹ ਵੀ ਗੱਲ ਆਪਣੀ ਰੱਖਣਗੀਆਂ। ਤੇ ਮੈਂ ਬੇਨਤੀ ਕਰਦਾ, ਕਿਉਂਕਿ ਵੈਸੇ ਤਾਂ ਸਾਡਾ ਕੋਈ ਉਸ ਤਰ੍ਹਾਂ ਦਾ ਬੋਲਣ ਦਾ ਹੈ ਨਹੀਂ ਸੀ, ਪਰ ਤੁਹਾਨੂੰ ਬੇਨਤੀ
ਪੱਤਰ ਜਿਹੜਾ ਹੈਗਾ ਕੈਬਨਿਟ ਮੰਤਰੀ ਨੂੰ ਦੇਣ ਆਏ ਆ। ਅਸੀਂ 1 ਸਤੰਬਰ ਤੋਂ ਆਪਣਾ ਸੰਗਰੂਰ ਵਿਖੇ ਪੱਕਾ ਮੋਰਚਾ ਲਾਇਆ ਹੋਇਆ। ਰੋਜ਼ ਸਾਡੇ ਜਿਹੜੇ ਸਾਥੀ ਆ, ਉਹ ਭੁੱਖ ਹੜਤਾਲ ਤੇ ਬੈਠ ਰਹੇ ਆ। ਸਰਕਾਰ ਨੂੰ ਅਸੀਂ ਵਾਰ-ਵਾਰ ਮੰਗ ਕੀਤੀ ਆ, ਪਰੰਤੂ ਸਰਕਾਰ ਜਿਹੜੀ ਹੈਗੀ ਆ ਹਜੇ ਵੀ ਟਾਲ ਮਟੋਲ ਦੀ ਨੀਤੀ ਕਰ ਰਹੀ ਆ। ਇਹ ਅਸੀਂ ਚੇਤਾਵਨੀ ਪੱਤਰ ਦੇਖ ਲਓ ਚੰਗੀ ਤਰ੍ਹਾਂ, ਇਹ ਚੇਤਾਵਨੀ ਪੱਤਰ ਅਸੀਂ ਦੇਣ ਆਏ ਆ। ਜੇ ਸਰਕਾਰ ਸਾਡੀ ਮੰਗਾਂ ਨਹੀਂ ਮੰਨਦੀ ਤਾਂ ਅਸੀਂ 28 ਤਰੀਕ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਜਿਹੜਾ ਦਿਹਾੜਾ ਹੈਗਾ, ਉਸ ਦਿਨ ਭਗਵੰਤ ਮਾਨ ਮੁੱਖ ਮੰਤਰੀ ਜਿਹੜੇ ਹੈਗੇ ਆ, ਉਹਨਾਂ ਦਾ ਘਿਰਾਓ ਕਰਾਂਗੇ। ਜੋ ਕੁਝ ਵੀ ਹੋਊਗਾ, ਚਾਹੇ ਜੋ ਮਰਜ਼ੀ ਹੋਵੇ, ਉਹਨਾਂ ਦੀ ਜਿਹੜੀ ਪੂਰੀ ਜ਼ਿੰਮੇਵਾਰੀ ਆ ਉਹ ਆਪ ਸਰਕਾਰ ਦੀ ਹੋਊਗੀ।
ਤੇ ਮੰਗ ਕੀ ਹੈ ਤੁਹਾਡੀ, ਮੁੱਖ ਮੰਗ?
ਸਾਡੀ ਮੁੱਖ ਮੰਗ ਹੈਗੀ ਆ ਕੰਪਿਊਟਰ ਅਧਿਆਪਕਾਂ ਨੂੰ ਪੂਰੇ ਲਾਭਾਂ ਸਮੇਤ ਸਿੱਖਿਆ ਵਿਭਾਗ ਦੇ ਵਿੱਚ ਮਰਜ ਕਰਨਾ। ਇਹ ਸਾਡੀ ਮੰਗ ਆ। ਸਾਨੂੰ 2011 ਦੇ ਵਿੱਚ ਜਦੋਂ ਰੈਗੂਲਰ ਕੀਤਾ ਗਿਆ ਸੀਗਾ, ਉਦੋਂ ਸਾਡੇ ਨੋਟੀਫਿਕੇਸ਼ਨ ਦੇ ਵਿੱਚ ਬਕਾਇਦਾ ਦਰਜ ਹੈ। ਠੀਕ ਹੈ ਜੀ, ਅਸੀਂ ਇਹੀ ਡਿਮਾਂਡ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਕੰਪਿਊਟਰ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਪੂਰੇ ਲਾਭਾਂ ਸਮੇਤ ਮਰਜ ਕੀਤਾ ਜਾਵੇ।
ਕੀ ਨਾਮ ਹੈ ਭਾਈ?
ਮੇਰਾ ਨਾਮ ਬਲਜੀਤ ਸਿੰਘ ਆ ਜੀ, ਜ਼ਿਲ੍ਹਾ ਜਨਰਲ ਸਕੱਤਰ CAU Patiala.
ਕੀ ਕਾਰਨ ਹੈ ਭਾਈ ਅੱਜ ਤੁਸੀਂ ਇਕੱਠੇ ਹੋਏ ਹੋ?
ਸਾਨੂੰ 2011 ਦੇ ਵਿੱਚ ਜਿਹੜਾ ਅਕਾਲੀ ਸਰਕਾਰ ਦੁਆਰਾ ਰੈਗੂਲਰ ਕਰ ਦਿੱਤਾ ਗਿਆ ਸੀਗਾ, ਬਕਾਇਦਾ ਨੋਟੀਫਿਕੇਸ਼ਨ ਹੋਇਆ ਗਵਰਨਰ ਦੇ ਸਾਈਨ ਦੇ ਨਾਲ, ਪਰ ਅੱਜ ਤੱਕ ਜਿਹੜੇ ਉਹ ਬੈਨੀਫਿਟ ਸੀਗੇ, ਉਹ ਬੈਨੀਫਿਟ ਸਾਨੂੰ ਇੱਕ ਵੀ ਨਹੀਂ ਉਹਨਾਂ ਚੋਂ ਜਿਹੜਾ ਲਾਗੂ ਕੀਤਾ ਗਿਆ। ਅਸੀਂ ਦਰ ਦਰ ਦੇ ਧੱਕੇ ਖਾ ਰਹੇ ਹਾਂ। ਕਦੇ ਪਹਿਲਾਂ ਕਾਂਗਰਸ ਸਰਕਾਰ ਆ ਗਈ, ਫਿਰ ਇਹ ਆ ਗਏ। ਸਾਨੂੰ ਇਹਨਾਂ ਤੋਂ ਉਮੀਦ ਸੀ ਵੀ ਇਹ ਕੁਝ ਕਰਨਗੇ। ਇਹ ਉਹ ਸਰਕਾਰ ਆ ਜਿਹੜੀ ਧਰਨੇ 'ਚ ਜਾ ਜਾ ਕੇ ਲੋਕਾਂ ਨੂੰ ਕਹਿੰਦੀ ਸੀ ਵੀ ਅਸੀਂ ਆਪਣੇ ਸਮੇਂ ਦੇ ਵਿੱਚ ਕੋਈ ਧਰਨਾ ਨਹੀਂ ਲੱਗਣ ਦੇਣਾ, ਪਰ ਅੱਜ ਇਹਨਾਂ ਦੀ ਉਹਦੇ ਵਿੱਚ ਸਾਡਾ ਧਰਨਾ ਪੱਕਾ ਅੱਜ 20ਵੇਂ ਦਿਨ ਦੇ ਵਿੱਚ ਭੁੱਖ ਹੜਤਾਲ ਵਾਲਾ ਐਂਟਰ ਹੋ ਚੁੱਕਿਆ। ਸਾਡੇ ਸਾਥੀ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ। ਜੇ ਇਹਨਾਂ ਕੋਲ ਅਸੀਂ ਹੱਕ ਮੰਗਣ ਜਾਂਦੇ ਆ, ਉੱਥੇ ਇਹ ਸਾਡੀਆਂ ਧੀਆਂ ਭੈਣਾਂ ਦੇ ਚੁੰਨੀਆਂ ਰੋਲਦੇ ਨੇ, ਵੀਰਾਂ ਦੀਆਂ ਪੱਗਾਂ ਰੋਲਦੇ ਨੇ। ਇਹ ਜਿਹੜੀ ਹੈਗੀ ਆ ਲੋਟੂ ਸਰਕਾਰ ਆ। ਇਹ 2022 ਦੀ ਦੀਵਾਲੀ ਨੂੰ ਇਹਨਾਂ ਦੇ ਹੀ ਮੰਤਰੀ ਹਰਜੋਤ ਬੈਂਸ, ਜਿਹੜੇ ਸਿੱਖਿਆ ਮੰਤਰੀ ਨੇ, ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੇ, ਵੱਖ-ਵੱਖ ਸੋਸ਼ਲ ਮੀਡੀਆ ਤੇ ਇਹ ਪ੍ਰਚਾਰ ਕੀਤਾ ਕਿ ਜਿਹੜੇ ਕੰਪਿਊਟਰ ਅਧਿਆਪਕ ਆ, ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਅਸੀਂ ਦੇ ਰਹੇ ਹਾਂ, ਦੀਵਾਲੀ ਤੇ ਤੋਹਫਾ ਦੇਵਾਂਗੇ। 2000 ਦੀ ਦੀਵਾਲੀ ਹੈ ਉਹ ਲੰਘੀ, 23 ਵਾਲੀ ਉਹ ਲੰਘੀ, ਆ 24 ਵਾਲੀ ਫੇਰ ਆਉਣ ਨੂੰ ਹੋ ਗਈ। ਇਹਨਾਂ ਨੂੰ ਪੁੱਛੇ ਬਈ ਤੁਸੀਂ ਜੇ ਸਰਕਾਰ ਬਣਾਈ ਹੈ, ਸੋਸ਼ਲ ਮੀਡੀਆ ਤੇ ਗਾਹ ਮਾਰਨ ਵਾਸਤੇ ਬਣੀ ਹੈ ਇਹ? ਤੁਸੀਂ ਕੰਮ ਕੋਈ ਨਹੀਂ ਕਰ ਰਹੇ ਹੈਗੇ। ਲੋਕਾਂ ਦਾ ਇੱਕ ਵਿਸ਼ਵਾਸ ਜਿੱਤ ਕੇ, ਲੋਕਾਂ ਦੇ ਆਮ ਜਿਹੜੇ ਲੋਕਾਂ ਦੇ ਵਿੱਚ ਫਿਰ ਕੇ ਇਹਨਾਂ ਨੇ ਇੱਕ ਵਿਸ਼ਵਾਸ ਤਾਂ ਜਿੱਤ ਲਿਆ ਵੀ ਹਾਂ, ਅਸੀਂ ਤੁਹਾਡੇ ਕੰਮ ਕਰਾਂਗੇ, ਪਰ ਇਹ ਕੰਮ ਡੱਕੇ ਦਾ ਨਹੀਂ ਕਰ ਰਹੇ। ਮਹਾਂ ਹੀ ਨਿਕੰਮੀ ਸਰਕਾਰ ਆ ਇਹ। ਪੂਰਾ ਜਿਹੜਾ EMPLOYEE ਵਰਗ ਹੈ, ਜਿੰਨਾ ਮੁਲਾਜ਼ਮ ਵਰਗ ਆ, ਸਾਰਾ ਇਹਨਾਂ ਤੋਂ ਪਰੇਸ਼ਾਨ ਹੈ। ਔਰ ਇਹ ਇੰਨੇ ਨਖਿੱਧ ਨੇ, ਮੀਟਿੰਗਾਂ ਲਗਭਗ 50 ਮੀਟਿੰਗਾਂ ਦਾ ਸਾਨੂੰ ਲਾਰਾ ਲੱਗ ਚੁੱਕਿਆ। ਅਸੀਂ ਧਰਨਾ ਕਰਦੇ ਹਾਂ, ਰੈਲੀ ਕਰਦੇ ਹਾਂ, ਸਾਨੂੰ ਮੀਟਿੰਗ ਦੇ ਦਿੰਦੇ ਨੇ। ਜਦ ਮੀਟਿੰਗ ਮਿਲ ਜਾਂਦੀ ਹੈ, ਮੀਟਿੰਗ ਤੋਂ ਬਾਅਦ ਇਹ ਮੀਟਿੰਗ ਤੋਂ ਭੱਜ ਜਾਂਦੇ ਆ। 50 ਪਲੱਸ ਮੀਟਿੰਗਾਂ ਹੋ ਚੁੱਕੀਆਂ, ਕੋਈ ਵੀ ਸਾਡਾ ਹੱਲ ਨਹੀਂ ਹੋਇਆ। ਅੱਜ ਤੱਕ ਮੁੱਖ ਮੰਤਰੀ ਦੇ ਨਾਲ ਸਾਡੀ ਇੱਕ ਵੀ ਮੀਟਿੰਗ ਨਹੀਂ ਹੋਈ।
ਮੁੱਖ ਮੰਗ ਕਿਹੜੀ ਹੈ ਜੀ ਤੁਹਾਡੀ ਜਿਹੜੀ?
ਜਿਹੜੀ ਸਾਡੀ ਮੁੱਖ ਮੰਗ ਹੈ, ਉਹ ਸਾਨੂੰ ਹੈਗੀ ਆ ਪੂਰੇ ਸਕੇਲਾਂ ਦੇ ਨਾਲ ਸਾਡਾ ਜਿਹੜਾ ਨੋਟੀਫਿਕੇਸ਼ਨ ਸਾਨੂੰ 2011 ਦੇ ਵਿੱਚ ਰੈਗੂਲਰ ਕੀਤਾ ਗਿਆ ਸੀਗਾ, ਉਹ ਨੋਟੀਫਿਕੇਸ਼ਨ ਸਾਡੇ ਤੇ ਲਾਗੂ ਕਰਕੇ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ 6ਵੇਂ ਪੇ ਕਮਿਸ਼ਨ ਦੇ ਨਾਲ ਮਰਜ ਕੀਤਾ ਜਾਵੇ।
ਅਗਲਾ ਕੀ ਕਦਮ ਰਹੂਗਾ ਜੀ ਤੁਹਾਡਾ?
ਅਗਲਾ ਸਾਡਾ ਕਦਮ ਇਹ ਆ, ਜੇ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਹੈਗੀ ਤਾਂ 28 ਤਰੀਕ ਨੂੰ ਖਟਕੜ ਕਲਾਂ ਦੇ ਵਿੱਚ ਅਸੀਂ ਮੁੱਖ ਮੰਤਰੀ ਦਾ ਘਿਰਾਓ ਕਰਾਂਗੇ। ਉੱਥੇ ਇਹ ਆਉਂਦਾ, ਹਰ ਸਾਲ ਆਉਂਦਾ, ਨਟੰਕੀ ਕਰਨ ਆਉਂਦਾ। ਉੱਥੇ ਜਾ ਕੇ ਅਸੀਂ ਇਹਨੂੰ ਘੇਰਾਂਗੇ। ਇਹਨੂੰ ਉੱਥੇ ਅਸੀਂ ਉੱਥੇ ਅੰਦਰ ਨਹੀਂ ਜਾਣ ਦੇਣਾ, ਭਾਵੇਂ ਸਾਨੂੰ ਜੋ ਮਰਜ਼ੀ ਹੋ ਜਾਏ, ਅਸੀਂ ਬੈਰੀਕੇਡ ਪੱਟਾਂਗੇ।